ਸਿੱਖ ਆਪਣੀ ਅਰਦਾਸ ਸਿੱਖੀ ਨੂੰ ਕੇਸਾਂ ਸਵਾਸਾਂ ਸੰਗ ਨਿਭਾਉਣ ਦੀ ਗੱਲ ਕਰਦੇ ਨੇ। ਸਿੱਖਾਂ ਦੀ ਮੋਹਰ ਕੇਸਾਂ ਨੂੰ ਮੰਨਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਕਕਾਰਾਂ 'ਚ ਕੇਸਾਂ ਨੂੰ ਪ੍ਰਮੁੱਖ ਮੰਨਿਆ। ਸੰਨ 1699 'ਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਖੰਡੇ ਦਾ ਪੌਲ ਛਕਾਇਆ ਸੀ, ਤਾਂ ਉਸ ਤੋਂ ਇੱਕ ਸਾਲ ਪਹਿਲਾਂ ਦੀ ਵਿਸਾਖੀ ਨੂੰ ਉਹਨਾਂ ਨੇ ਖਤ ਲਿਖ ਕੇ ਸਾਰੇ ਸਿੱਖਾਂ ਨੂੰ ਇਸ ਵਿਸਾਖੀ ਦੇ ਦਿਹਾੜੇ ਤੇ ਕੇਸ ਰੱਖ ਕੇ ਆਉਣ ਲਈ ਕਿਹਾ ਸੀ। ਖੰਡੇ ਦੇ ਪੌਲ ਛਕਣ ਤੋਂ ਪਹਿਲਾਂ ਸਿੱਖਾਂ ਦੀ ਪੱਕੀ ਨਿਸ਼ਾਨੀ ਕੇਸ ਮੰਨੀ ਗਈ ਸੀ। ਜਦ ਮੀਰ ਮੰਨੂ ਨੇ ਸਿੱਖਾਂ ਨੂੰ ਫੜ-ਫੜ ਕੇ ਕਤਲ ਕਰਨ ਦੀ ਮੁਹਿੰਮ ਸ਼ੁਰੂ ਕੀਤੀ, ਤਾਂ ਸਭ ਤੋਂ ਪਹਿਲਾਂ ਉਹਨਾਂ ਸਿੱਖਾਂ ਨੂੰ ਫੜਿਆ ਗਿਆ ਜਿਨ੍ਹਾਂ ਦੇ ਕੇਸ ਰੱਖੇ ਹੋਏ ਸਨ। ਸਿੱਖਾਂ ਨੂੰ ਕੇਸ ਕਤਲ ਕਰਵਾਉਣ ਲਈ ਬੜੇ ਲਾਲਚ ਦਿੱਤੇ ਗਏ, ਪਰ ਸਿੱਖ ਕਦੇ ਨਹੀਂ ਮੰਨੇ। ਸਿੱਖਾਂ ਨੂੰ ਭਾਰੀ ਸਜ਼ਾਵਾਂ ਵੀ ਦਿੱਤੀਆਂ ਗਈਆਂ, ਜਿਨ੍ਹਾਂ 'ਚ ਕੇਸ ਨਾ ਕਟਵਾਉਣ ਕਰਕੇ ਖੋਪੜੀਆਂ ਤੱਕ ਲੁਹਾਉਣੀਆਂ ਪਈਆਂ। ਭਾਈ ਤਾਰੂ ਸਿੰਘ ਵਰਗਿਆਂ ਦੀਆਂ ਮਿਸਾਲਾਂ ਹਾਲੇ ਵੀ ਸਾਡੇ ਇਤਿਹਾਸ 'ਚ ਛਾਈਆਂ ਹੋਈਆਂ ਨੇ। ਪਰ ਬਹੁਤ ਹੈਰਾਨੀ ਹੁੰਦੀ ਹੈ ਹੁਣ ਜਦੋਂ ਅਸੀਂ ਦੇਖਦੇ ਹਾਂ ਕਿ ਮਾਲਵੇ ਦੇ ਤਕਰੀਬਨ 70% ਲੋਕ ਆਪਣੇ ਕੇਸ ਕਤਲ ਕਰਵਾ ਚੁੱਕੇ ਨੇ ਤੇ ਹੋਰਾਂ ਨੂੰ ਵੀ ਉਤਸ਼ਾਹਿਤ ਕੀਤਾ ਜਾਂਦਾ ਕਿ ਉਹ ਕੇਸ ਨਾ ਰੱਖਣ। ਮਾਂ-ਪਿਓ ਜੋ ਕਿ ਸਿੱਖੀ ਨੂੰ ਕਾਇਮ ਰੱਖਣ ਲਈ ਜ਼ਿੰਮੇਵਾਰ ਹੁੰਦੇ ਨੇ, ਉਹਨਾਂ ਉੱਪਰ ਵੀ ਕੋਈ ਇਹੋ ਜਿਹਾ ਪ੍ਰਭਾਵ ਨਹੀਂ ਪਾਉਂਦੇ ਜਿਸ ਤੇ ਉਹ ਕੇਸ ਰੱਖ ਲੈਣ। ਸਿੱਖ ਨੌਜਵਾਨਾਂ ਦੇ ਜੋ ਮੌਜੂਦਾ ਰੋਲ ਮਾਡਲ ਨੇ, ਉਹ ਜਾਂ ਤਾਂ ਫਿਲਮਾਂ ਦੇ ਅਦਾਕਾਰ ਨੇ ਤੇ ਜਾਂ ਗਾਉਣ ਨੱਚਣ ਵਾਲੇ, ਜੋ 90% ਕੇਸ ਰਹਿਤ ਹੁੰਦੇ ਨੇ। ਗਾਇਕਾਂ ਤੇ ਅਦਾਕਾਰਾਂ ਵਰਗੀਆਂ ਦਾੜ੍ਹੀ ਮੁੱਛਾਂ ਰੱਖਣ ਦਾ ਰਿਵਾਜ ਚੱਲ ਪਿਆ। ਕਿਤੇ-ਕਿਤੇ ਤਾਂ ਕੇਸਾਂ ਦੀ ਬੇਅਦਬੀ ਕਰਕੇ ਉਸ ਦੀ ਵਜ੍ਹਾ ਅਫਰੀਕੀ ਮੂਲ ਦੇ ਲੋਕਾਂ ਵਰਗੀ ਬਣਾਈ ਜਾ ਰਹੀ ਹੈ। ਕੀ ਸਾਡੇ ਸਿੱਖ ਨੌਜਵਾਨ ਅਸਲੀ ਸਿੱਖੀ ਨੂੰ ਅਪਣਾਉਣਗੇ? ਇਹ ਬੜੀ ਚਿੰਤਾ ਦੀ ਗੱਲ ਹੈ, ਕਿਉਂਕਿ ਵਿਦੇਸ਼ਾਂ ਦੀ ਖਿੱਚ ਨੇ ਵੀ ਸਿੱਖੀ ਦੇ ਸਰੂਪ ਨੂੰ ਢਾਹ ਲਾਈ ਹੈ। ਵਿਦੇਸ਼ਾਂ 'ਚ ਜਾ ਕੇ ਵੀ ਬਹੁਤੇ ਸਿੱਖ ਨੌਜਵਾਨ ਕੇਸ ਕਤਲ ਕਰਵਾ ਦਿੰਦੇ ਨੇ। ਗੁਰਦੁਆਰਾ ਸਾਹਿਬ 'ਚ ਇਹਨਾਂ ਨੌਜਵਾਨਾਂ ਦੀ ਗਿਣਤੀ ਬੜੀ ਹੁੰਦੀ ਹੈ। ਕੀਰਤਨ ਜਾਂ ਸਿੱਖੀ ਪ੍ਰਚਾਰ ਨੂੰ ਸੁਣਨ ਦੀ ਥਾਂ ਇਹ ਉਸ ਵੇਲੇ ਆਉਂਦੇ ਨੇ ਜਦੋਂ ਲੰਗਰ ਵਰਤਣ ਲੱਗਦਾ ਹੈ। ਇਸ ਤਰ੍ਹਾਂ ਸਿੱਖੀ ਪ੍ਰਤੀ ਉਹਨਾਂ ਦਾ ਮੋਹ ਸਾਫ਼ ਨਜ਼ਰ ਨਹੀਂ ਆਉਂਦਾ। ਕੀ ਸਾਡੇ ਸਿੱਖਾਂ ਦੇ ਲੀਡਰ ਜਾਂ ਪ੍ਰਚਾਰਕ ਇਸ ਵੱਲ ਧਿਆਨ ਦੇਣਗੇ? ਅਜੇ ਤੱਕ ਤਾਂ ਕੋਈ ਵੀ ਨਿਸ਼ਾਨੀ ਇਹੋ ਜਿਹੀ ਨਹੀਂ ਆਈ ਜਿਸ ਤੋਂ ਇਹ ਸਾਫ਼ ਨਜ਼ਰ ਆਵੇ ਕਿ ਸਿੱਖੀ ਵੱਲ ਜ਼ਿਆਦਾ ਪ੍ਰਚਾਰ ਜਾਂ ਉਹਨਾਂ ਨੂੰ ਨਵੇਂ ਸਿੱਖੀ ਰੂਪ 'ਚ ਲਿਆਉਣ ਦੀ ਕੋਈ ਮੁਹਿੰਮ ਚੱਲੀ ਹੋਵੇ। ਜਿਸ ਤਰ੍ਹਾਂ ਸਿੱਖੀ ਇਲਾਕੇ 'ਚ ਈਸਾਈ ਮੁਹਿੰਮਾਂ ਜਾਂ RSS ਦੀਆਂ ਮੁਹਿੰਮਾਂ ਚੱਲਦੀਆਂ ਨੇ, ਉਹਨਾਂ ਤੋਂ ਤਾਂ ਇਹੀ ਭਾਸਦਾ ਕਿ ਜ਼ਿਆਦਾਤਰ ਸਿੱਖ ਦੂਜੇ ਧਰਮਾਂ 'ਚ ਬਦਲੀ ਹੋ ਰਹੇ ਨੇ। ਉਹਨਾਂ ਨੂੰ ਰੋਕਣ ਲਈ ਕੋਈ ਉਪਰਾਲਾ ਨਜ਼ਰ ਨਹੀਂ ਆਉਂਦਾ। ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਸਿੱਖੀ ਦਾ ਪ੍ਰਫੁੱਲਿਤ ਹੋਣਾ ਤਾਂ ਸੰਭਵ ਹੀ ਨਹੀਂ, ਕਿਉਂਕਿ ਨਵੇਂ ਆਏ ਅੰਕੜਿਆਂ ਤੋਂ ਸਾਫ਼ ਹੈ ਕਿ ਪੰਜਾਬ 'ਚ ਹੀ ਸਿੱਖਾਂ ਦੀ ਗਿਣਤੀ ਘਟੀ ਹੈ, ਜਦਕਿ ਈਸਾਈਆਂ ਦੀ ਗਿਣਤੀ 2% ਤੋਂ 10% ਹੋ ਗਈ ਹੈ। ਸਿੱਖ ਲੀਡਰ ਜਾਂ ਤਾਂ ਗੱਦੀਆਂ ਦੇ ਪਿੱਛੇ ਤੇ ਜਾਂ ਪੈਸੇ ਦੇ ਪਿੱਛੇ ਉਲਝੇ ਹੋਏ ਨੇ ਤੇ ਆਪਸ 'ਚ ਇਹਨਾਂ ਦੇ ਇੰਨੇ ਮਤਭੇਦ ਨੇ ਕਿ ਕਿਸੇ ਤਰ੍ਹਾਂ ਵੀ ਇਕੱਠੇ ਹੁੰਦੇ ਨਹੀਂ ਦਿਸ ਰਹੇ।
ਸਿੱਖੀ ਪ੍ਰਤੀ ਇਹਨਾਂ ਤੋਂ ਕੁਝ ਕਰਨ ਦੀ ਆਸ ਨਹੀਂ ਹੈ, ਪਰ ਸਾਨੂੰ ਫਿਰ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਗਿਆਨੀ ਦਿੱਤ ਸਿੰਘ, ਗੁਰਮੁਖ ਸਿੰਘ, ਜਵਾਹਰ ਸਿੰਘ ਵਰਗੇ ਜ਼ਰੂਰ ਖੜ੍ਹੇ ਹੋਣਗੇ, ਜੋ ਸਿੱਖੀ ਨੂੰ ਦੁਬਾਰਾ ਉਸ ਲੀਹਾਂ 'ਤੇ ਲਿਆਉਣਗੇ, ਜਿਸ ਤਰ੍ਹਾਂ 19ਵੀਂ ਸਦੀ 'ਚ ਉਹਨਾਂ ਨੇ ਈਸਾਈ ਬਣਦੇ ਹੋਏ ਸਿੱਖਾਂ ਨੂੰ ਰੋਕ ਕੇ ਇੱਕ ਸਿੱਖੀ ਪ੍ਰਤੀ ਨਵਾਂ ਹੁਲਾਰਾ ਲਿਆਂਦਾ ਸੀ ਤੇ ਉਸ ਤੋਂ ਬਾਅਦ ਸਿੱਖਾਂ 'ਚ ਦੂਜੇ ਧਰਮਾਂ 'ਚ ਜਾਣ ਦੀ ਮੁਹਿੰਮ ਉੱਕਾ ਹੀ ਖਤਮ ਹੋ ਗਈ ਸੀ। ਧੰਨਵਾਦ ਜੀ।